ਤਾਂ Scorpio ਗੱਡੀ ਸਿੱਖ ਰਿਹਾ ਸੀ ਮੁੰਡਾ ਤਾਂ ਅਚਾਨਕ ਵੱਡਾ ਭਾਣਾ ਵਾਪਰ ਗਿਆ। ਜੀ ਹਾਂ, ਚਾਰ ਸਾਲਾ ਬੱਚਾ ਅ, ਥੱਲੇ ਆ ਗਿਆ ਗੱਡੀ ਦੇ, ਐਕਸੀਡੈਂਟ ਹੋਇਆ ਤੇ ਮੌਕੇ ਤੇ ਹੀ ਚਾਰ ਸਾਲਾ ਬੱਚੇ ਦੀ ਮੌਤ ਹੋ ਜਾਂਦੀ ਹੈ। ਮਾਂ ਦੇ ਨਾਲ ਮੰਦਿਰ ਚੱਲਿਆ ਸੀ ਮੱਥਾ ਟੇਕਣ ਦੇ ਵਾਸਤੇ, ਦੋਨੋਂ ਮਾਂ ਪੁੱਤ ਚੱਲੇ ਸੀ। ਚਾਰ ਸਾਲ ਦਾ ਬੱਚਾ ਸੀਗਾ, ਅ, ਪ੍ਰਵਾਸੀ ਮਜ਼ਦੂਰ ਦੱਸੇ ਜਾ ਰਹੇ ਹੈ। ਬਟਾਲੇ ਦੀ ਇਹ ਘਟਨਾ ਹੈ ਜਿੱਥੇ ਇਹ ਵੱਡੀ ਘਟਨਾ ਵਾਪਰੀ ਹੈ। ਆ ਦਰਅਸਲ Scorpio ਅ, ਗੱਡੀ ਹੈ ਜਿਹੜਾ ਕਿ ਮੁੰਡਾ ਸਿੱਖ ਰਿਹਾ ਸੀ, ਅਜੇ ਅ, ਹੌਲੀ ਜਿਹੀ ਉਮਰ ਦਾ ਬੱਚਾ ਦੱਸਿਆ ਜਾ ਰਿਹਾ ਜਿਹੜਾ ਗੱਡੀ ਸਿੱਖ ਰਿਹਾ ਸੀਗਾ, Scorpio ਗੱਡੀ। ਔਰ ਜਦੋਂ ਮਾਂ ਆਪਣੇ ਚਾਰ ਸਾਲਾ ਬੱਚੇ ਨੂੰ ਨਾਲ ਲੈ ਕੇ ਤੇ ਅ, ਮੰਦਿਰ ਜਾ ਰਹੀ ਹੁੰਦੀ ਹੈ ਤਾਂ ਰਸਤੇ ਦੇ ਵਿੱਚ ਹੀ ਇਹ ਭਾਣਾ ਵਾਪਰ ਜਾਂਦਾ ਹੈ। Scorpio ਗੱਡੀ ਦੇ ਹੇਠਾਂ ਇਹ ਚਾਰ ਸਾਲਾ ਬੱਚਾ ਆ ਜਾਂਦਾ ਹੈ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦ ਕਿ ਮਾਂ ਜਿਹੜੀ ਹੈ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈ ਹੈ। ਅ, ਇੱਕ ਗਿੱਟੇ ਦੀ ਗੱਲ ਕਰੀਏ ਤਾਂ ਉਹ ਵੀ ਫ੍ਰੈਕਚਰ ਹੋਇਆ ਹੈ, ਪਰ ਇਹ ਚਾਰ ਸਾਲਾ ਮਾਸੂਮ ਬੱਚਾ ਜਿਹੜਾ ਆ ਉਸ ਦੀ ਮੌਤ ਹੋ ਚੁੱਕੀ ਹੈ। ਸਾਰੀ ਘਟਨਾ ਵਾਪਰੀ ਹੈ। ਭੁੱਬਾਂ ਮਾਰ-ਮਾਰ ਰੋਂਦੀ ਮਾਂ ਆਪਣੇ ਬੱਚੇ ਨੂੰ ਪੁਕਾਰਦੀ ਹੈ ਤਾਂ ਕਾਲਜਾ ਚੀਰਿਆ ਜਾਂਦਾ ਹੈ ਉਹ ਸ਼ਬਦ ਸੁਣ ਕੇ ਜਦੋਂ ਇਹ ਮਾਂ ਆਪਣੇ ਬੱਚੇ ਨੂੰ ਆਵਾਜ਼ ਮਾਰਦੀ ਹੈ, ਕਿਉਂਕਿ ਮਾਂ ਆ ਪਿਓ ਵਾਸਤੇ ਜਿਹੜੇ ਉਹਨਾਂ ਦੀ ਔਲਾਦ ਹੁੰਦੇ, ਜਿਹੜੇ ਬੱਚੇ ਹੁੰਦੇ, ਉਹ ਸਾਰਾ ਕੁਝ ਹੁੰਦੇ ਆ। ਤਾਂ ਉਹ ਬੜਾ ਮਨ ਜਿਹੜਾ ਭਰ ਆਉਂਦਾ ਹੈ। ਤਸਵੀਰ ਵੀ ਅਸੀਂ ਤੁਹਾਨੂੰ ਉਸ ਛੋਟੇ ਬੱਚੇ ਦੀ ਦਿਖਾ ਰਹੇ ਹਾਂ, ਚਾਰ ਸਾਲਾ ਬੱਚਾ ਹੈ ਜਿਸ ਦੀ ਮੌਤ ਹੋ ਚੁੱਕੀ ਹੈ। ਅ, Scorpio ਗੱਡੀ ਚਲਾਉਣੀ ਸਿੱਖ ਰਿਹਾ ਸੀਗਾ ਮੁੰਡਾ ਜਿਸ ਦੇ ਕੋਲੋਂ ਇਹ ਭਾਣਾ ਵਾਪਰ ਗਿਆ ਹੈ। ਅਚਾਨਕ ਗੱਡੀ ਦੇ ਨਾਲ ਟੱਕਰ ਹੁੰਦੀ ਹੈ ਚਾਰ ਸਾਲਾ ਬੱਚੇ ਦੀ, ਜਿਹੜਾ ਕਿ ਆਪਣੀ ਮਾਂ ਦੇ ਨਾਲ ਮੰਦਿਰ ਦੇ ਵਿੱਚ ਮੱਥਾ ਟੇਕਣ ਜਾ ਰਿਹਾ ਸੀ, ਤਾਂ ਅਚਾਨਕ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ, ਜਦ ਕਿ ਮਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਕਾਫੀ ਸੱਟਾਂ ਲੱਗੀਆਂ ਨੇ, ਗਿੱਟਾ ਵੀ ਫ੍ਰੈਕਚਰ ਹੋਇਆ ਹੈ। ਤਾਂ ਵੱਡੀ ਘਟਨਾ ਵਾਪਰੀ ਹੈ। ਅ, ਅਜੇ Scorpio ਸਿੱਖ ਰਿਹਾ ਸੀਗਾ ਮੁੰਡਾ ਔਰ ਇਹ ਕਾਫੀ ਜਿਹੜਾ ਰਿਹਾਇਸ਼ੀ ਇਲਾਕਾ ਹੈ, ਭੀੜ ਭਾੜ ਵਾਲਾ ਇਲਾਕਾ ਹੈ। ਤਾਂ ਲੋਕ ਹੁਣ ਆ ਜਿਹੜੇ ਆਸ-ਪਾਸ ਦੇ ਲੋਕ ਹੈ ਉਹ ਕਹਿ ਰਹੇ ਹੈ ਕਿ ਇੱਥੇ ਗੱਡੀ ਨਹੀਂ ਸੀ ਸਿੱਖਣੀ ਚਾਹੀਦੀ। ਅ, ਹਾਲਾਂਕਿ ਉਹਨਾਂ ਨੂੰ ਪਤਾ ਹੈ ਕਿ ਭੀੜ ਭਾੜ ਵਾਲਾ ਵਾਲਾ ਇਲਾਕਾ ਹੈ, ਕਾਫੀ ਲੋਕ ਜਿਹੜੇ ਆ ਇੱਥੋਂ ਆਵਾਜਾਈ ਹੁੰਦੀ ਹੈ, ਆਉਂਦੇ ਜਾਂਦੇ ਲੰਘਦੇ ਆ, ਤਾਂ ਇੱਥੇ ਨਹੀਂ ਸੀਗਾ ਇੰਜ ਕਰਨਾ ਚਾਹੀਦਾ। ਅ, ਤਾਂ ਹੁਣ ਉਸ ਬੱਚੇ ਦੀ, ਚਾਰ ਸਾਲਾ ਬੱਚੇ ਦੀ ਮੌਤ ਹੋ ਚੁੱਕੀ ਹੈ। ਪ੍ਰਵਾਸੀ ਅ, ਮਜ਼ਦੂਰ ਦੱਸੇ ਜਾ ਰਿਹਾ, ਇੱਥੇ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਸੀ, ਆਪਣਾ ਮਿਹਨਤ ਕਸ਼ ਮਿਹਨਤ ਮਜ਼ਦੂਰੀ ਕਰਕੇ ਤੇ ਆਪਣਾ ਗੁਜ਼ਾਰਾ ਜਿਹੜਾ ਉਹ ਕਰਦੇ ਸੀਗੇ, ਪਰ ਚਾਰ ਸਾਲਾ ਉਹਨਾਂ ਦੇ ਬੱਚੇ ਦੇ ਨਾਲ ਇਹ ਦਰਦਨਾਕ ਭਾਣਾ ਵਾਪਰ ਗਿਆ ਹੈ। Scorpio ਚਲਾਉਣੀ ਸਿੱਖ ਰਿਹਾ ਸੀ ਮੁੰਡਾ, ਜਿਸ ਦੇ ਨਾਲ ਇਹ ਟੱਕਰ ਹੋ ਗਈ, ਉਸ ਨੂੰ ਪਤਾ ਨਹੀਂ ਲੱਗਿਆ ਤਾਂ ਬੱਚੇ ਦੀ ਮੌਤ ਹੋ ਗਈ, ਕਿਉਂਕਿ ਬੱਚਾ Scorpio ਗੱਡੀ ਦੇ ਹੇਠਾਂ ਆ ਜਾਂਦਾ ਹੈ ਔਰ ਹੇਠਾਂ ਆਉਣ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਮਾਂ ਜਿਹੜੀ ਹੈ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਜਿਸ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਗੱਲਬਾਤ ਵੀ ਕੀਤੀ ਗਈ ਆਸ-ਪਾਸ ਦੇ ਲੋਕਾਂ ਦੇ ਨਾਲ, ਪੁਲਿਸ ਮੁਲਾਜ਼ਮਾਂ ਦੇ ਨਾਲ, ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾਉਣੇ।
ਬੋਲਣ ਨਹੀਂ ਡੇ, ਲੇਕਿਨ ਹੁਣ ਜਿਹੜੇ ਜਿਹੜੇ ਰਵੀ ਕੁਮਾਰ।
ਨਾਮ ਕੀ ਆਪ- ਨਾਮ ਕੀ ਆਪਣਾ? ਰਵੀ ਜੀ, ਕੀ ਗੱਲ ਕੀ ਹੋਈ, ਘਟਨਾ ਕੀ ਵਾਪਰੀ ਹੈ?
ਘਟਨਾ ਇਹ ਹੋਈ ਆ ਕਿ ਉਹ ਮੰਦਿਰ ਜਾਣ ਡੇ ਸੀ ਰੋਜ਼, ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ, ਸਾਡੇ ਉੱਥੇ ਬਿਆਰਦੇ ਆ, ਸਾਡੇ ਨਾਲ ਹੀ ਮਤਲਬ, ਤੇ ਅਸੀਂ ਤੋਂ ਕੰਮਾਂ ਤੇ ਕਾਰ ਤੇ ਹੁੰਦੇ ਆ।
ਕੌਣ?
ਸਿੱਧੀ ਗੱਲ, ਆਪਾਂ ਸੱਤ ਵਜੇ ਕੰਮ ਤੋਂ ਆਉਂਦੇ ਆ। ਇਹਨਾਂ ਦੇ ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ, ਕੋਈ ਨਹੀਂ ਸੀ ਇੱਥੇ, ਤੇ ਕਹਿੰਦੇ ਮੰਦਿਰ ਜਾਣ ਡਿਆ ਸੀ, ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ, ਜੋ ਦੱਸਦੇ ਪਏ ਉਹ ਗੱਲ ਦੱਸਦਾ ਪਿਆ। ਮੰਦਿਰ ਜਾਣ ਡੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ, ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਪਿਆ, ਕਹਿੰਦਾ ਬੱਚੇ ਨੂੰ ਜਾਂਚ ਸਿਖਾਉਣ ਡੇ ਆ। ਸੜਕ ਜਾਂਚ ਸਿਖਾਉਣ ਵਾਲੀ ਆ, ਇਹ ਮੈਨੂੰ ਦੱਸੋ ਪਹਿਲੇ।
ਗੱਡੀ ਕਿਹੜੀ ਸੀ?
ਗੱਡੀ ਜਿਹੜੀ ਲੈ ਗਈ ਆ, ਹੁਣ ਪੁਲਿਸ ਲੈ ਗਈ ਆ, Scorpio ਹੋਈ ਉਹ ਗੱਡੀ।
ਹਾਂਜੀ, ਕੀ ਨਾਮ ਜੀ ਆਪਣਾ?
ਰਣਜੀਤ ਕੌਰ।
ਹਾਂਜੀ ਕੌਰ ਜੀ, ਕੀ ਇਹ ਸਾਰੀ ਘਟਨਾ ਵਾਪਰੀ ਹੈ?
ਹਾਂਜੀ, ਇਹ ਭਾਜੀ ਸਾਡੇ ਘਰ ਕਿਰਾਏ ਤੇ ਰਹਿੰਦੇ ਰੈਂਟ ਤੇ, ਤੇ ਇਹਨਾਂ ਦੇ ਦੋ ਬੇਟੇ ਇੱਕ ਬੇਟੀ ਆ, ਤੇ ਇਹ ਮੰਦਰੇ ਚੱਲੀ ਸੀ ਤੇ ਉੱਥੇ ਜਾਂਦਿਆਂ ਗੱਡੀ ਕੋਈ ਬੱਚਾ ਕੱਢਣ ਡਿਆ ਸੀ ਆਪਣਾ, ਤੇ ਉਹ ਗੱਡੀ ਦੇ ਨਾਲ ਹੀ ਵੱਜਾ ਸਾਈਡ।
ਕਿਹਦੀ ਡੈਥ ਹੋਈ ਹੈ?
ਇਹਨਾਂ ਦੇ ਬੇਟੇ ਛੋਟੇ ਦੇ, ਚਾਰ ਕੁ ਸਾਲ ਦਾ, ਚਾਰ ਕੁ ਸਾਲ ਦਾ ਜੀ। ਸਾਨੂੰ ਤਾਂ ਲੱਗਾ ਹੈ, ਪਤਾ ਨਹੀਂ ਲੱਗਾ, ਏਸੀ 'ਚ ਉੱਤੇ ਬੈਠੇ ਹਾਂ ਅੰਦਰ, ਤੇ ਬਾਅਦ ਚ ਪਤਾ ਲੱਗਾ ਉਦੋਂ ਲੈ ਗਏ ਸੀ ਇਹ ਬੱਚੇ। ਬੜੀ ਉਹਨਾਂ ਨੇ ਕੀਤੀ ਉੱਦਾਂ ਹਿਫਾਜ਼ਤ ਮੁੰਡਿਆਂ ਨੇ, ਲੈ ਗਏ ਸੀ ਉਸੇ ਵੇਲੇ।
ਇਹ ਨਾ ਉਪਦੇਸ਼ ਕੁਮਾਰ ਉਰਫ ਮਿਸਤਰੀ ਇੱਥੇ ਰੈਂਟ 'ਤੇ ਰਹਿੰਦਾ। ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ, ਚਾਰ ਸਾਲ ਦਾ ਉਹਦਾ ਬੇਟਾ ਵਾ, ਉਹ ਮੰਦਰ ਚੱਲੇ ਸੀਗੇ। ਪਿੱਛੋਂ Scorpio ਗੱਡੀ ਆਈ, ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ। ਉਹਦਾ ਬੇਟਾ ਸੀਰੀਅਸ ਸੀਗਾ, ਜਿਹਨੂੰ amritsar ਲੈ ਕੇ ਗਏ, ਜਿਹਦੀ ਡੈਥ ਹੋ ਗਈ ਹੈ, ਤੇ ਵਾਈਫ ਉਹਦੀ ਦਾ ਗਿੱਟਾ ਫ੍ਰੈਕਚਰ ਹੋਇਆ ਤੇ ਸੋਨੀਆ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ। ਅਸੀਂ ਅ, ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ, ਅਗਲੀ ਕਾਰਵਾਈ ਕਰੀਏ।
ਇਹ ਕਹਿ ਸਕਦੇ ਹਾਂ ਕਿ ਗੱਡੀ ਓਵਰ ਸਪੀਡ?
ਦੇਖੋ, ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਵੀ ਓਵਰ ਸਪੀਡ ਸੀਗਾ ਕਿੱਦਾਂ।
ਗੱਡੀ ਦਾ ਪਤਾ ਲੱਗਾ ਕੋਈ ਟਾਇਰ ਟੂਰ ਵੀ ਫਟ ਗਿਆ?
ਨਹੀਂ, ਗੱਡੀ ਅਸੀਂ ਕਬਜ਼ੇ 'ਚ ਲੈ ਲਈ ਹੈ, ਗੱਡੀ ਮਿਲ ਗਈ ਹੈ ਸਾਨੂੰ ਤੇ ਅ, ਕਬਜ਼ੇ ਲੈ ਲਈ, ਅਗਾਂਹ ਇਨਵੈਸਟੀਗੇਸ਼ਨ ਕਰਾਂਗੇ।
Thank you ਭਾਜੀ।